Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਬੱਬਰੀ ਦੇ ਬਾਹਰ ਜੀਟੀ ਰੋਡ ਤੇ ਇੱਕ ਸੜਕ ਹਾਦਸੇ ਵਿੱਚ ਇੱਕ ਗਰਭਵਤੀ ਔਰਤ ਦੀ ਮੌਤ ਹੋਣ ਦੀ ਖਬਰ ਹੈ, ਜਦਕਿ ਹਾਦਸੇ ਵਿੱਚ ਛੇ ਹੋਰ ਲੋਕ ਵੀ ਜ਼ਖਮੀ ਹੋਏ ਹਨ, ਜਿਨ੍ਹਾਂ ਦਾ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਜਾਣਕਾਰੀ ਅਨੁਸਾਰ ਹਸਪਤਾਲ ਦੇ ਬਾਹਰੋਂ ਨਿਕਲਦੀ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਦੋ ਈ ਰਿਕਸ਼ਾ ਆਪਸ ਵਿੱਚ ਟਕਰਾਉਣ ਤੋਂ ਬਾਅਦ ਇੱਕ ਸਵਿਫਟ ਕਾਰ ਵੀ ਇਹਨਾਂ ਈ ਰਿਕਸ਼ਾ ਵਿੱਚ ਆ ਟਕਰਾਈ। ਇਹ ਰਿਕਸ਼ਾ ਟਕਰਾਉਣ ਨਾਲ ਇੱਕ ਗਰਭਵਤੀ ਔਰਤ ਆਸ਼ੂ, ਜਿਸ ਦਾ ਪਤੀ ਰਣਜੀਤ ਸਿੰਘ ਵਾਸੀ ਸਰਨਾ, ਪਠਾਨਕੋਟ, ਉਸ ਨੂੰ ਡਿਲੀਵਰੀ ਲਈ ਸਿਵਲ ਸਰ ਗੁਰਦਾਸਪੁਰ ਲਿਆ ਰਿਹਾ ਸੀ, ਈ ਰਿਕਸ਼ਾ ਤੋਂ ਡਿੱਗ ਗਈ, ਇਸ ਕਾਰਨ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਆਸ਼ੂ ਉਮਰ ਅਠਾਈ ਸਾਲ ਨੌਂ ਮਹੀਨੇ ਦੀ ਗਰਭਵਤੀ ਸੀ। ਹਾਦਸੇ ਵਿੱਚ ਦੋ ਬੱਚਿਆਂ ਸਮੇਤ ਛੇ ਹੋਰ ਲੋਕ ਵੀ ਜ਼ਖਮੀ ਹੋਏ ਹਨ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਹਾਂਜੀ, ਰਣਜੀਤ ਨਾਮ ਹੈ ਸਰ। ਅਸੀਂ ਆਏ ਕਰਦੇ ਸੀ ਆਟੋ 'ਚ ਬਹਿ ਕੇ, ਜਨਾਨੀ ਮੈਂ ਚੈੱਕ ਕਰਾਉਣਾ ਸੀ, ਬੱਚਾ ਹੋਣ ਵਾਲਾ ਸੀ ਨਾ, ਉਹਦੇ ਕਰਕੇ ਇੱਥੇ ਚੈਕਿੰਗ ਕਰਾਉਣ ਸਾਲੀ ਮੇਰੀ ਲੱਗੀ ਦੀ ਇੱਥੇ।
ਹੂੰ ਹੂੰ
ਉਹ ਪਤਾ ਨਹੀਂ ਲੱਗਾ ਕਿਹੜੇ ਮੌਕੇ ਉੱਥੇ ਐਕਸੀਡੈਂਟ ਹੋ ਗਿਆ ਤੇ ਨਾਲ
ਕਿਸ ਜਗ੍ਹਾ ਤੇ?
ਇੱਥੇ ਆਣ ਕੇ ਬਾਈਪਾਸ ਨਾਲ ਹੀ ਬਾਹਰ ਦੀ ਸਾਈਡ ਤੇ ਆ। ਪਤਾ ਨਹੀਂ ਲੱਗਾ ਕੀ ਵੱਜਾ ਕੀ ਨਹੀਂ ਪਿੱਛੋਂ। ਉਹ ਜਿੱਦਾਂ ਵੱਜਾ, ਉਹ ਮੈਂ ਨਿਆਣੇ ਸਾਹਮਣੇ ਪੈ ਗਿਆ, ਜਨਾਨੀ ਨੂੰ ਸਾਹਮਣੇ ਪੈ ਗਿਆ। ਉਹ 'ਚ ਕੋਈ ਜਨਾਨੀ ਨਿਕਲ ਕੇ ਕਾਰ ਦੇ ਥੱਲੇ ਚਲ ਗਈ। ਬੜੀ ਮੁਸ਼ਕਲ ਕੱਢੀ ਕਾਰ, ਚੁੱਕ ਕੇ ਕੱਢੀ ਸਗੋਂ ਬਾਹਰ। ਸਿਰ ਦੇ ਉੱਤੇ ਚੜ ਟਾਇਰ ਚੜ ਗਿਆ ਸਗੋਂ। ਗੱਡੀ ਵਿੱਚ ਹੀ ਵੱਜੀ ਆ ਉਹ।
ਕਿੰਨੇ ਮਹੀਨੇ ਦੇ ਪ੍ਰੈਗਨੈਂਟ ਸੀ?
ਮਹੀਨਾ ਕੁ ਰਹਿ ਗਿਆ ਭਈ ਉਹ ਇਹੋ ਦਿਨ ਮਹੀਨੇ ਚ ਹੋਏ ਨਾ ਕੇਸ।
ਹੋਰ ਅਹ, ਬੱਚ- ਬੱਚੇ ਕਿੰਨੇ ਨੇ?
ਬੱਚੇ ਦੋ ਕੁੜੀਆਂ ਵੇ ਦੋਨਾਂ, ਉਹਨਾਂ ਦੇ ਵੀ ਸੱਟ ਲੱਗੀ ਦੋਨਾਂ ਦੇ, ਉਹਦੇ ਗੋਡਿਆਂ ਦੇ ਤਗੜੇ ਗਏ।
ਕੀ ਲੱਗ
ਗਲਤੀ ਪਤਾ ਨਹੀਂ ਭਾਈ, ਮੇਰਾ ਤਾਂ ਹਵਲਾ ਦਵਲੀ ਦੇ ਉੱਤੇ ਪੈ ਗਿਆ, ਦੋ ਚੱਕਰ ਜਾਣ ਪੈ ਕੇ ਦੋ ਮਿੰਟੇ ਪਤਾ ਨਹੀਂ ਲੱਗਾ ਕੀ ਹੋ ਗਿਆ ਕੀ ਨਹੀਂ ਹੋ ਗਿਆ।
ਕੀ ਚਾਹੁੰਦੇ ਤੁਸੀਂ?
ਕੀ ਕਰੀ ਸਕਦੇ ਹੁਣ ਭਾਈ, ਹੁਣ ਜੋ ਹੋ ਗਿਆ ਹੋ ਗਿਆ, ਕੀ ਜੀ ਹੋ ਗਿਆ, ਹੁਣ ਕੀ ਕਰ ਸਕਦੇ ਆ ਯਾਰ।
ਮੋੜ ਲੰਘਦੇ ਸੀ ਤੇ ਟੈਂਪੂ ਸਾਈਡ 'ਤੇ ਖਿਲਾਰ ਕੇ ਖਲੋਤੇ ਆ। ਉਹ ਜਾਣ ਕੇ ਕਾਰ ਆਉਂਦੀ ਸੀ, ਕਾਰ ਦੇ ਵਿੱਚ ਟੈਂਪੂ ਵੱਜਾ, ਉਹ ਟੈਂਪੂ ਸਾਡੇ ਵਿੱਚ ਵੱਜਾ। ਮੁੜ ਕੇ ਸਮਝ ਹੀ ਨਹੀਂ ਲੱਗੀ ਕੀ ਬਣਿਆ ਸਾਨੂੰ।
ਟੈਂਪੂ
ਪਠਾਨਕੋਟ ਵੱਲੋਂ ਆ ਰਹੇ।
ਉਹ ਦੂਸਰੇ ਟੈਂਪੂ 'ਚ ਕਿੰਨੇ ਜਾਣੇ ਸਵਾਰ ਸੀ?
ਉਹ ਦੋਰੇ ਦੋ ਤੇ ਦੋ ਬੱਚੇ ਸੀ ਉਹਨਾਂ ਦੇ, ਚਾਰ ਜਣੇ ਮੇਰੇ ਹਿਸਾਬ ਨਾਲ।
ਤੇ ਲੇਡੀ ਦੀ ਡੈਥ ਹੋ ਗਈ ਉਹਦੇ ਵਿੱਚ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਕਿੰਨੇ?
ਸਾਡੇ ਜਿੰਨੇ ਕੁ ਜਾਣੇ ਆ, ਸਾਰੇ ਦੇ ਲੱਗੇ ਤਕਰੀਬਨ, ਕਿਸੇ ਦੇ ਬਚਾਅ ਨਹੀਂ ਹੋਇਆ।
ਤੁਸੀਂ ਦੋ ਜਣੇ ਸੀਗੇ ਟੈਂਪੂ 'ਚ?
ਹਾਂਜੀ, ਦੋ ਜਣੇ।
ਕੀ ਲੱਗਦਾ ਗਲਤੀ ਕਿਸ ਚੀਜ਼ ਦੀ ਦੀ?
ਹਾਂਜੀ, ਗਲਤੀ ਕਾਰ ਵਾਲੇ ਦੀ ਭਾਜੀ, ਤੁਸੀਂ ਮੰਨੋ ਕਾਰ ਵਾਲੇ ਲਿਆ ਕੇ ਵਿੱਚ ਮਾਰਿਆ, ਉਹ ਟੈਂਪੂ ਵਿੱਚ ਵੱਜਾ। ਕਾਰ ਵਾਲੇ ਦੀ ਕਾਰ ਵਾਲਾ ਤੇਜ਼ ਆਉਣ ਡਿਆ ਵਾ। ਗਾੜੀ ਪਰਮਾਤਮਾ ਜਾਣੇ ਕੀ ਕੀਤਾ ਉਹਨੇ, ਗੱਡੀ ਕਿੱਦਾਂ ਤੇਜ਼ ਆਉਣ ਡਿਆ। ਉਹ ਜਨਾਨੀ ਜੋ ਬੱਚਾ ਹੋਣ ਵਾਲਾ ਸੀ।
ਜੀ, ਡੈਥ ਹੋਈ ਹੈ।
ਹਾਂਜੀ ਹਾਂਜੀ।